ਆਪਾਂ ਆਏ ਆ ਜੀ ਸਾਈਂ ਸਪੋਰਟਸ ਅਕੈਡਮੀ mastuana ਸਾਹਿਬ। ਆ ਸਾਡੇ ਭਰਾ ਇੱਥੇ ਤਿਆਰੀ ਕਰ ਰਹੇ ਨੇ। ਬਾਕੀ ਇੱਥੇ ਬਾਈ ਉਹਨਾਂ ਦੀ ਸਿਲੈਕਸ਼ਨ ਹੋਈ ਵੀ ਆ। ਹੁਣੇ ਬਾਈ ਹੁਣੀ ਫ੍ਰੀ ਟਾਈਮ ਖੇਡ ਗੇਮ ਲਾ ਕੇ ਹਟੇ ਨੇਗੇ। ਦੇਖੋ ਬਾਈ ਉਹਨਾਂ ਦੇ ਗਾਡਰ ਵਰਗੇ ਸਰੀਰ ਇਹ ਬਈ ਨਸ਼ੇ ਤੋਂ ਦੂਰ ਨੇ ਬਾਈ ਹੁਣੀ। ਵੱਡੇ ਹੋ ਗਏ ਬਾਈ ਕੁਛ ਨਾ ਕੁਛ ਜ਼ਰੂਰ ਬਣਨਗੇ ਬਾਈ ਜੀ। ਬਾਈ ਜੀ ਆਹ ਪ੍ਰੈਕਟਿਸ ਕਰ ਰਹੇ ਨੇਗੇ। ਆਹ ਸਾਡੀ ਨੌਜਵਾਨ ਪੀੜ੍ਹੀ ਭਰਾਵੋ, ਇਹ ਨਸ਼ੇ ਤੋਂ ਦੂਰ ਆ, ਨਸ਼ਾ ਨੁਸ਼ਾ ਦਾ ਜਿਹੜੇ ਕਹਿੰਦੇ ਨੇ ਪੰਜਾਬੀ ਨਸ਼ਾ ਕਰਦੇ ਨੇ, ਆਹ ਦੇਖੋ ਤੁਸੀਂ ਮੁੰਡੇ ਗਾਡਰਾਂ ਵਰਗੇ ਮੁੰਡੇ। ਬਹੁਤ ਭਰਾਵੋ ਵਧੀਆ ਗੱਲ ਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ mastuana ਸਾਹਿਬ ਵਾਲੀ। ਆਹ ਦੇਖੋ ਜੀ ਬਾਸਕਟਬਾਲ ਦਾ ਗਰਾਊਂਡ। ਜਿਹੜੇ ਕਹਿੰਦੇ ਢੀਂਡਸੇ ਪਰਿਵਾਰ ਨੇ ਕੁਛ ਨਹੀਂ ਕੀਤਾ, ਆਹ ਦੇਖੋ ਤੁਸੀਂ ਗਰਾਊਂਡ ਕਿੱਡਾ ਵੱਡਾ ਗਰਾਊਂਡ ਭਰਾਵੋ। ਮੈਂ ਤਾਂ ਦੇਖਿਆ ਨਹੀਂ ਪੂਰੇ ਸਾਡੇ ਸੰਗਰੂਰ ਬਰਨਾਲਾ ਜ਼ਿਲ੍ਹੇ ਦੇ ਵਿੱਚ ਐਡੀ ਵੱਡੀ ਅਕੈਡਮੀ। ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਵੀਰੇ ਜਸ਼ਨਦੀਪ ਸਿੰਘ ਆ। ਹਾਂਜੀ, ਮੈਂ ਸਾਈਂ mastuana ਸਾਹਿਬ 'ਚ ਵਾਲੀਬਾਲ ਦਾ ਐਥਲੀਟ ਆ ਅਤੇ ਮੈਨੂੰ ਹੋ ਗਏ ਬਾਈ ਇੱਥੇ ਦੋ ਢਾਈ ਸਾਲ ਹੀ ਹੋ ਚੱਲੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਕਿੰਨੀ ਕਿੰਨੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ ਟੂ 'ਚ ਯਾਰ ਇਸ ਵਾਰ।
ਪਲੱਸ ਟੂ ਦੇ ਵਿੱਚ। ਕਿਹੜਾ ਪਿੰਡ ਆਪਣਾ?
ਹਾਂਜੀ, ਮੇਰਾ ਪਿੰਡ ਲਾਲਪੁਰਾ ਵੀਰੇ, ਤਰਨਤਾਰਨ ਦੇ ਜ਼ਿਲ੍ਹੇ 'ਚ।
ਤਰਨ ਤਾਰਨ, ਠੀਕ ਹੈ, ਤਰਨ ਤਾਰਨ ਡਿਸਟ੍ਰਿਕਟ ਹੈ।
ਹਾਂਜੀ ਹਾਂਜੀ।
ਇੱਥੇ ਖਾਣ ਪੀਣ ਦਾ, ਰਹਿਣ ਸਹਿਣ ਦਾ ਤੁਹਾਡਾ ਕੀ ਖਰਚਾ ਖਰਚਾ ਹੈਗਾ?
ਖਰਚਾ ਵੀਰੇ ਸਾਰਾ ਸੈਂਟਰ ਸੈਂਟਰ ਗੌਰਮੈਂਟ ਦਾ, ਸਰਕਾਰ ਵੱਲੋਂ ਆ ਸਾਰਾ।
ਠੀਕ ਹੈ ਜੀ।
ਹਾਂਜੀ, ਇਹ ਦੋ ਹਜ਼ਾਰ ਦੋ ਦੇ ਵਿੱਚ ਅਕੈਡਮੀ ਬਣੀ ਸੀ mastuana ਸਾਹਿਬ ਸੰਤ ਬਾਬਾ ਬਹਾਦਰ ਸਿੰਘ ਜੀ ਦੇ ਨਾਮ ਦੀ 'ਤੇ, ਸਾਈਂ mastuana ਸਾਹਿਬ ਨਾਮ ਆ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹਦੇ ਵਿੱਚ ਵਾਲੀਬਾਲ ਅਤੇ ਬੋਕਸਿੰਗ ਦੇ ਐਥਲੀਟ ਰਹਿੰਦੇ ਨੇ ਹੋਸਟਲ 'ਚ।
ਠੀਕ ਹੈ ਜੀ।
ਹਾਂਜੀ, ਮਤਲਬ ਕਿ ਇਹਦੇ ਵਿੱਚ ਸਕੀਮ ਸੀਟਾਂ ਹੁੰਦੀਆਂ ਨੇ ਗੌਰਮੈਂਟ ਦੇ ਹਿਸਾਬ ਨਾਲ ਕਿ ਪੱਚੀ ਵਾਲੀਬਾਲ ਦੇ ਰਹਿਣਗੇ, ਪੱਚੀ ਬੋਕਸਿੰਗ ਦੇ ਰਹਿਣਗੇ। ਫਿਰ ਉਸ ਹਿਸਾਬ ਨਾਲ ਹਰ ਸਾਲ ਟਰਾਇਲ ਰੱਖੇ ਜਾਂਦੇ ਨੇ ਅੰਡਰ ਅਠਾਰਾਂ ਦੇ, ਮਤਲਬ ਕਿ ਬਾਰਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਮੁੰਡਿਆਂ ਵਾਸਤੇ।
ਠੀਕ ਹੈ ਜੀ। ਠੀਕ ਹੈ।
ਅਤੇ ਫਿਰ ਉਸ ਟਰਾਇਲਾਂ ਦੇ ਰਾਹੀਂ ਇੱਥੇ ਬੱਚੇ ਸਿਲੈਕਟ ਕਰਕੇ ਆਉਂਦੇ ਨੇ ਵੱਖ ਵੱਖ ਸਟੇਟਾਂ ਤੋਂ, ਵੱਖ ਵੱਖ ਮਤਲਬ ਕਿ ਆਲ ਇੰਡੀਆ ਜਿੱਥੋਂ ਮਰਜ਼ੀ ਬੱਚਾ ਆ ਕੇ ਇੱਥੇ ਟ੍ਰੇਨਿੰਗ ਕਰ ਸਕਦਾ।
ਹੁਣ ਇੱਥੇ ਆਲ ਇੰਡੀਆ ਦੇ ਬੰਦੇ ਬੱਚੇ ਪੜ੍ਹ ਰਹੇ ਨੇ?
ਹਾਂ, ਆਲ ਇੰਡੀਆ ਦੇ ਬੱਚੇ ਪੜ੍ਹ ਰਹੇ ਨੇ, ਹਰ ਇੱਕ ਸਟੇਟ ਦੇ ਬੱਚੇ ਹੈਗੇ ਨੇ।
ਠੀਕ ਹੈ ਜੀ।
ਮਤਲਬ ਕਿ ਇੱਥੇ ਨਾ ਸੈਂਟਰ ਗੌਰਮੈਂਟ ਦੀ ਅਕੈਡੀ ਅਕੈਡਮੀ ਹੈਗੀ ਹੈ ਇਹ।
ਸਮਝ ਤੁਹਾਡੀ ਗੱਲ ਮੈਂ।
ਹਾਂਜੀ ਜੀ।
ਠੀਕ ਹੈ ਜੀ। ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਪੰਜਾਬੀਆਂ ਨੂੰ, ਮਤਲਬ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ?
ਮੈਸੇਜ ਤਾਂ ਇਹੀ ਹੈ ਵੀਰ ਜੀ, ਸਭ ਤੋਂ ਵੱਧ ਖੇਡੋ, ਖੇਡੋਗੇ ਤਾਂ ਆਪਣੇ ਬੰਦੇ ਨਸ਼ੇ ਛੱਡਣਗੇ, ਕਿਉਂਕਿ ਜਿਹੜੇ ਖੇਡਿਆ ਜੁੜ ਗਏ ਇੱਕ ਵਾਰੀ ਮਿਹਨਤ ਕਰਨਗੇ ਆਪਣੀ, ਉਹ ਨਸ਼ੇ ਛੱਡਣਗੇ ਛੱਡਣਗੇ ਵੀਰੇ। ਕਿਉਂਕਿ ਅੱਜ ਕੱਲ੍ਹ ਲੋਕੀ ਬਹੁਤਾ ਕਹਿ ਦਿੰਦੇ ਨੇ ਹਾਂ ਕਿ ਪੰਜਾਬ ਨਸ਼ੇ ਰਹਿ ਗਿਆ, ਕੋਈ ਇੱਦਾਂ ਕੋਈ ਚੱਕਰ ਨਹੀਂ ਹੈਗਾ। ਆਪਣੇ ਬੱਚੇ ਨੂੰ ਅਕੈਡਮੀਆਂ 'ਚ ਭੇਜੋ, ਕੁਛ ਨਹੀਂ ਹੈਗਾ ਇੱਦਾਂ, ਨਸ਼ੇ ਨੁਸ਼ੇ ਵਾਲੀ ਚੱਕਰ ਇੱਦਾਂ ਨਹੀਂ ਹੁੰਦਾ ਕਿ ਜੇ ਬੰਦਾ ਮਿਹਨਤ ਕਰਨ ਲੱਗ ਜਾਂਦਾ ਉਸ ਹਿਸਾਬ ਨਾਲ ਆਪਣਾ ਲਹਿ 'ਤੇ ਚੜ੍ਹ ਜਾਂਦਾ ਆਪੇ। ਹਾਂਜੀ, ਬਾਕੀ ਵੀਰੇ ਜਿੱਦਾਂ ਮਾਂ ਪਿਓ ਵੀ ਆਪਣੇ ਬੱਚਿਆਂ ਨੂੰ ਸਹਿਯੋਗ ਦੇਣ ਪੂਰਾ, ਹਾਂ ਸਪੋਰਟ ਕਰਨ ਪੂਰੀ ਕਿ ਹਾਂ ਕਿ ਬੱਚੇ ਜਾਣ ਅਕੈਡਮੀਆਂ 'ਚ, ਪਿੱਛੋਂ ਸਪੋਰਟ ਰੱਖਣ ਪੂਰੀ। ਤੇ ਅੱਜ ਕੱਲ੍ਹ ਕੀ ਚੱਲਦਾ ਪਿਆ, ਬੱਚੇ ਫਿਰ ਰਹੇ ਨੇ, ਮਾਂ ਪਿਓ ਕਿਸੇ 'ਤੇ ਧਿਆਨ ਹੀ ਨਹੀਂ ਦਿੰਦੇ ਹੈਗੇ ਕਿਸੇ 'ਤੇ। ਜਿੱਦਾਂ ਬੱਚੇ ਨੂੰ ਕਿਸੇ ਪਾਸੇ ਲਾਉਣਾ ਆਪਾਂ, ਉਹ 'ਤੇ ਧਿਆਨ ਦੇਣਾ ਪਊਗਾ, ਮਾਪਿਆਂ ਨੂੰ ਵੀ ਦੇਣਾ ਪਊਗਾ ਸਭ ਤੋਂ ਪਹਿਲਾਂ। ਹਾਂਜੀ, ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।